ਹਾਂਜੀ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਦੱਸਦੇ ਹਾਂ ਵੀਡੀਓ ਦੇ ਵਿੱਚ ਵੀ ਤੁਸੀਂ ਆਪਣੀ permesso di soggiorno ਕਿਵੇਂ ਚੈੱਕ ਕਰ ਸਕਦੇ ਹੋ ਵੀ ਲੱਗ ਗਈ ਜਾਂ ਨਹੀਂ, ਹੈ ਨਾ, ਵੀ ਮਤਲਬ ਤਿਆਰ ਹੈ ਕਿ ਨਹੀਂ। ਪਹਿਲਾਂ ਤੁਸੀਂ ਆਪਣੇ ਗੂਗਲ ਦੇ ਵਿੱਚ ਜਾਂ ਸਫਾਰੀ ਬਰਾਊਜ਼ਰ ਦੇ ਵਿੱਚ ਲਿਖਣਾ Polizia di Stato, ਠੀਕ ਹੈ ਜੀ। ਆਹ ਦੇਖੋ, ਉੱਪਰ ਤੁਸੀਂ ਲਿਖ ਲਿਆ। ਉਹ ਤੋਂ ਬਾਅਦ ਪਹਿਲੀ ਆਪਸ਼ਨ ਤੁਸੀਂ ਚੈੱਕ ਕਰਨੀ ਹੈ, ਉੱਥੇ ਲਿਖਿਆ ਵਾ, ਜਿੱਦਾਂ ਦੇਖ ਸਕਦੇ ਹੋ ਤੁਸੀਂ, permesso di soggiorno, ਤੁਸੀਂ ਇੱਥੇ ਕਲਿੱਕ ਕਰਨਾ, ਠੀਕ ਹੈ ਜੀ। ਤੁਹਾਡੇ ਸਾਹਮਣੇ ਇੱਦਾਂ ਦਾ ਇੱਕ ਪੇਜ ਖੁੱਲੂਗਾ ਜਾਂ ਇੱਕ ਇੱਦਾਂ ਦੀ ਸਾਈਟ ਖੁੱਲੂਗੀ। ਤੁਸੀਂ ਇੱਥੇ ਜਿਹੜਾ ਆਪਸ਼ਨ ਆ ਰਹੀ ਹੈ, ਇਹਦੇ ਵਿੱਚ ਤੁਸੀਂ ਆਪਣਾ ਜਿਹੜਾ ricevuta ਹੈ, ਉਹਦਾ ਨੰਬਰ ਹੋਊਗਾ ਇੱਕ, ਠੀਕ ਹੈ, ਜਿੱਦਾਂ ਦੇਖੋ ਥੱਲੇ ਆ ਰਿਹਾ, ਤੁਸੀਂ ਉਹ ਇਹਦੇ ਵਿੱਚ ਭਰ ਦੇਣਾ, ਠੀਕ ਹੈ ਜੀ। ਉਹ ਤੋਂ ਬਾਅਦ ਤੁਸੀਂ ਆਪਣਾ ਸਬਮਿਟ ਕਰ ਦੇਣਾ। ਇੱਥੇ ਤੁਹਾਡੇ ਸਾਹਮਣੇ ਜਿਹੜਾ ਪੇਜ ਖੁੱਲੂਗਾ, ਉਹਦੇ ਤੇ ਲਿਖਿਆ ਹੋਇਆ ਆ ਜਾਊਗਾ। ਜੇ ਤਾਂ ਵੀ ਇੱਦਾਂ ਹਰੇ ਰੰਗ ਦਾ ਤਾਂ ਸਮਝ ਲਓ ਤਿਆਰ ਹੈ ਤੁਹਾਡੀ permesso soggiorno। ਜੇ ਸੰਤਰੀ ਰੰਗ ਦਾ ਆ ਰਿਹਾ ਜਾਂ ਪੀਲੇ ਦਾ ਤਾਂ ਸਮਝ ਲਓ ਚੱਲ ਰਿਹਾ ਹੈ। ਜੇ ਲਾਲ ਆ ਰਿਹਾ ਤਾਂ ਸਮਝ ਲਓ ਕੋਈ ਪ੍ਰੋਬਲਮ ਹੈ ਪੇਪਰਾਂ ਦੇ ਵਿੱਚ, ਠੀਕ ਹੈ ਜੀ। ਵੀਡੀਓ ਸ਼ੇਅਰ ਕਰਿਓ, ਧੰਨਵਾਦ।